ਸਜਦੇ ਦੇ ਨਾਲ ਸਤਿਕਾਰ ਭੇਜ ਰਹੇ ਆਂ, ਅਸੀਂ ਕੱਲਾ ਪਾਣੀ ਨੀ ਪਿਆਰ ਭੇਜ ਰਹੇ ਆਂ, ਅਸੀਂ ਕੱਲਾ ਪਾਣੀ ਨੀ ਪਿਆਰ ਭੇਜ ਰਹੇ ਆਂ। ਹੜ੍ਹ ਆਏ ਇਧਰਲੇ ਪੰਜਾਬ 'ਚ ਤੇ ਜਦੋਂ ਗੇਟ ਖੋਲ੍ਹੇ ਤਾਂ ਅਸੀਂ ਅਸੀਂ ਸਟੂਡੀਓ 'ਚ ਬੈਠੇ ਸੀ।
ਜੀ ਬਿਲਕੁਲ
ਬੈਠੇ ਬੈਠੇ ਮੇਰੇ ਦੋਸਤ ਨੇ ਖਬਰ ਪੜ੍ਹੀ, ਕਹਿੰਦਾ ਵੀ ਉਧਰੋਂ ਪਾਕਿਸਤਾਨ ਨੂੰ ਭਰਾਵਾਂ ਨੇ ਗੇਟ ਖੋਲ੍ਹਤੇ ਤੇ ਪਾਣੀ ਉਧਰ ਲਿਜਾ ਰਹੇ।
ਹਾਂਜੀ
ਤਾਂ ਮੈਂ ਤਦ ਹੀ ਉੱਥੇ ਮੇਰੇ ਕੋਲ ਇੱਕ ਸ਼ਾਇਰ ਬੈਠਾ ਸੀ, ਮੈਂ ਕਿਹਾ ਯਾਰ ਤੂੰ ਕੁਛ ਲਿਖ ਸਕਦਾ, ਮੈਂ ਕੁਛ ਗਾ ਕੇ ਭੇਜਣਾ ਚਾਹੁੰਦਾ ਉਹਨਾਂ ਪਰਿਵਾਰਾਂ ਨੂੰ, ਅਸੀਂ ਇਕੱਲਾ ਪਾਣੀ ਨਹੀਂ ਪਿਆਰ ਭੇਜ ਰਹੇ ਹਾਂ। ਸੋ ਬੜਾ ਉਹ ਫਿਰ
ਬਾਈ ਜੀ ਦੇ ਨਾਲ ਗੱਲਬਾਤ ਕਰਨ ਨੂੰ ਚੜ੍ਹਦਾ ਲਹਿੰਦਾ ਪੰਜਾਬ ਇਕੱਠਾ ਹੋਇਆ ਤੇ ਕੋਈ ਪੁੱਛਣਾ ਚਾਹੁੰਦਾ ਕੁਝ ਤਾਂ ਬਾਈ ਜੀ ਜ਼ਰੂਰ ਜਵਾਬ ਦੇਣਗੇ।
ਕੀ ਤੁਸੀਂ ਕੀ ਕੁਝ ਕਰ ਸਕਦੇ ਆ ਦੋਨਾਂ ਪੰਜਾਬਾਂ ਨੂੰ ਮਿਲਾਉਣ ਵਾਸਤੇ ਚੀਜ਼ਾਂ ਨੂੰ?
ਫਨਕਾਰ ਹੋਣ ਦੇ ਨਾਤੇ, ਸੰਗੀਤ ਦਾ ਆਸ਼ਿਕ ਹੋਣ ਦੇ ਨਾਤੇ ਮੈਂ ਇਹ ਗੱਲ ਕਦੇ ਮੰਨੀ ਹੋਈ ਨਹੀਂ ਕਿ ਅਸੀਂ ਦੋ, ਕਿਉਂਕਿ
ਸਾਡੇ ਪਾਕਿਸਤਾਨ ਵਿੱਚ ਤੁਹਾਡੇ ਬਹੁਤ ਫੈਨ ਹੈਗੇ ਤੇ ਅਸੀਂ ਚਾਹੁੰਦੇ ਕਿ ਇੱਕ ਸ਼ੋਅ ਨਾ ਪਾਕਿਸਤਾਨ ਲਾਹੌਰ ਦੇ ਵਿੱਚ ਇੱਕ ਸ਼ੋਅ ਹੋਵੇ ਤੁਹਾਡਾ।
ਅਸੀਂ
How would you how would you
ਅਸੀਂ ਤੁਸੀਂ ਜੀ ਇਹ ਤਾਂ ਛੱਡੋ, ਅਸੀਂ ਤਾਂ ਤੁਹਾਡੇ ਕਰਜ਼ਦਾਰ ਹੋ ਜਾਵਾਂਗੇ ਸਾਰੀ ਉਮਰ ਲਈ।
ਓਹੋ।
ਓ ਰੋੜ ਦੇ ਬਦੀਆਂ ਬਣ ਕੇ ਆ ਜਾ ਛੱਲ ਸਮੁੰਦਰ ਦੀ, ਨਾ ਮਸਜਿਦ ਦੀ ਨਾ ਮੰਦਰ ਦੀ, ਕੋਈ ਗੱਲ ਸੁਣਾ ਦੇ ਅੰਦਰ ਦੀ, ਨਾ ਮਸਜਿਦ ਦੀ ਨਾ ਮੰਦਰ ਦੀ।
ਚਲੋ ਜੀ, ਹੁਣ ਅਸੀਂ ਬੁਲਾ ਰਹੇ ਨੇ ਆਪਣੀ ਐਂਕਰ ਪਰਸਨ ਨੂੰ rabbon T V ਤੋਂ, ਅਮਰੀਤ ਜੀ ਨੂੰ। ਆਓ ਜ਼ਰਾ ਆਗਾਜ਼ ਕਰੋ। ਇਹ ਸਾਡੇ ਡਾਕਟਰ ਸਾਹਿਬ ਨੇ, ਕਿਸੇ ਤਰ੍ਹਾਂ ਦੀ ਤਕਲੀਫ ਹੋਵੇ ਕਿਸੇ ਨੂੰ ਤੇ ਦੱਸ ਦੇਣਾ।
ਜੇ ਮਨ ਮਨ ਦੀ ਤਕਲੀਫ ਹੋਵੇ ਉਹ ਵੀ ਦੱਸ ਦੇਣਾ।
ਓਹੋ, ਸਾਰੀਆਂ ਤਕਲੀਫਾਂ।
ਸਰੀਰਕ ਹੋਵੇ ਉਹ ਵੀ ਦੱਸ ਦੇਣਾ।
ਆਏ ਹੋਏ ਨੇ।
ਤੁਸੀਂ ਜੋ ਜੋ ਮਰਜ਼ੀ ਦੱਸੋਗੇ ਕਰ ਦੇਣਗੇ।
ਹਾਂਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਲਾਮ, ਆਦਾਬ ਤੇ ਸਤਿ ਸ਼੍ਰੀ ਅਕਾਲ। Rabbon T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ। ਸ਼ੁਰੂਆਤ ਕਰਾਂਗੇ ਚੜ੍ਹਦੇ ਲਹਿੰਦੇ ਪੰਜਾਬ ਦੀ। ਚੜ੍ਹਦਾ ਲਹਿੰਦਾ ਪੰਜਾਬ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਆਰ ਬਹੁਤ ਜ਼ਿਆਦਾ, ਲੀਡਰ ਨਹੀਂ ਪੈਣ ਦਿੰਦੇ ਉਹ ਵੱਖਰੀ ਗੱਲ ਹੈ। ਹੋਪ ਸੋ ਕਿ ਅੱਗੇ ਤੋਂ ਉਹ ਵੀ ਹੋ ਜਾਊਗਾ। ਕੰਵਰ ਗਰੇਵਾਲ ਬਾਈ ਜੀ ਇਦਾਂ ਦੇ ਸ਼ਖਸ ਉਹ ਨੇ ਜਿਨ੍ਹਾਂ ਨੂੰ ਚੜ੍ਹਦਾ ਲਹਿੰਦਾ ਪੰਜਾਬ, ਚੜ੍ਹਦਾ ਲਹਿੰਦਾ ਕੋਈ ਵੀ ਹਿੱਸਾ ਹੋਵੇ ਕੰਟਰੀ ਦਾ, ਮੈਂ ਕਹਿੰਦੀ ਹਾਂ ਉਹ ਸਾਰੇ ਸੁਣਦੇ ਨੇ। ਇਹ ਇਦਾਂ ਦੇ ਆਰਟਿਸਟ ਨੇ, ਮੇਰੇ ਦਿਲ ਤੋਂ ਕਰੀਬ ਦੋ ਹੋਏ ਨੇ ਹਮੇਸ਼ਾ। ਇੱਕ ਜਦੋਂ ਅਸੀਂ ਸਕੂਲ ਤੋਂ ਸੀ, ਇੱਥੇ ਮੌਜੂਦ ਨੇ ਅੱਜ ਵੀ, ਮੈਂ ਹਮੇਸ਼ਾ ਉਹਨਾਂ ਦਾ ਜ਼ਿਕਰ ਕਰਦੀ ਹਾਂ, ਜਦੋਂ ਤੱਕ ਮੈਂ ਰਹੂੰਗੀ ਸ਼ਾਇਦ ਕਰੂੰਗੀ, ਹਰਜੋਤ ਬਾਈ ਜੀ, ਕਿਉਂਕਿ ਉਹ ਇਦਾਂ ਦੇ ਨੇ ਕਿ ਉਹ ਜਿੱਥੇ ਵੀ ਹੋਣ। ਤੇ ਉਸ ਤੋਂ ਬਾਅਦ ਕੰਵਰ ਗਰੇਵਾਲ ਬਾਈ ਜੀ ਸਾਡੀ ਜੀਵਨੀ ਦੇ ਵਿੱਚ, ਕਿਉਂਕਿ ਇਹ ਇਦਾਂ ਦੇ ਨੇ, ਇਹਨਾਂ ਨੂੰ ਕੋਈ ਵੀ ਕਹਿ ਦੇਵੇ ਕਿ ਹਾਂਜੀ ਤੁਹਾਡੇ ਨਾਲ ਦੋ ਮਿੰਟ ਗੱਲ ਕਰਨੀ ਹੈ, ਉੱਠ ਕੇ ਆ ਜਾਣਗੇ। ਫਨਕਾਰ ਦੇ ਵਿੱਚ ਇੱਕ ਐਟੀਟਿਊਡ ਹੁੰਦਾ, ਇਹਨਾਂ 'ਚ ਬਿਲਕੁਲ ਨਹੀਂ ਹੈਗਾ। ਤੁਹਾਨੂੰ ਕਿਸੇ ਨੂੰ ਲੱਗਦਾ ਇੱਥੇ ਬੈਠੇ ਹੋਏ ਨੂੰ ਕਿ ਇਹਨਾਂ 'ਚ ਕੋਈ ਮਲਾਲ ਹੋਊਗਾ?
ਨਹੀਂ
ਨਹੀਂ ਲੱਗਦਾ ਨਾ। ਇਹਨਾਂ ਦਾ ਇਹਨਾਂ ਦਾ ਨਿੱਘਾ ਜੀਵਨ ਹੈ। ਉਸ ਤਰ੍ਹਾਂ ਤੇ ਚੜ੍ਹਦੇ ਲਹਿੰਦੇ ਪੰਜਾਬ ਦੇ ਵਾਸੀ ਇਹਨਾਂ ਨੂੰ ਤਾਂ ਪਿਆਰ ਕਰਦੇ ਆ। ਕੀ ਲੱਗਦਾ ਡਾਕਟਰ ਸਾਹਿਬ ਤੁਹਾਨੂੰ, ਕਿਉਂ ਕਰਦੇ ਹੋਣਗੇ ਪੰਜਾ- ਪਿਆਰ?
ਜੀ, ਸਾਡੀਆਂ ਜੜ੍ਹਾਂ ਨੇ ਮਜ਼ਬੂਤ ਬੜੀਆਂ। ਮਤਲਬ ਇਹ ਸਾਡਾ, ਤੁਸੀਂ ਇਸ ਤਰ੍ਹਾਂ ਹੀ ਕਹਿ ਸਕਦੇ ਹੋ ਕਿ ਅਹ, ਜੜ੍ਹਾਂ ਸਾਡੀਆਂ ਸਾਂਝੀਆਂ ਨੇ।
ਜੀ।
ਤੋਂ ਸ਼ਾਖਾਂ ਬੇਸ਼ੱਕ ਅਲੱਗ ਅਲੱਗ ਹੋ ਗਈਆਂ ਨੇ, ਲੇਕਿਨ ਜੜ੍ਹਾਂ ਸਾਡੀਆਂ ਜੀ ਸਾਂਝੀਆਂ ਨੇ। ਇਸ ਵਾਸਤੇ ਜਿਹੜਾ ਨਾ ਇਹ ਸਾਨੂੰ ਕੋਈ ਕੋਈ ਵੀ ਸਾਨੂੰ ਇੱਕ ਦੂਸਰੇ ਤੋਂ ਜੁਦਾ ਨਹੀਂ ਕਰ ਸਕਦਾ।
ਕਹਿੰਦੇ ਨੇ ਕਿ ਅਸੀਂ ਮੇਲਾ ਵੇਖਣ ਆਏ ਆ, ਕੋਈ ਚੀਜ਼ ਅਨੋਖੀ ਲੈ ਚੱਲੀਏ, ਕਿ ਜੇਬ ਵਿੱਚ ਪਾ ਕੇ ਲੈ ਚੱਲੀਏ, ਕਿਉਂਕਿ ਬੱਚਿਆਂ ਦੀ ਮੰਗਣੀ ਹੁੰਦੀ ਹੈ। ਗੌਰ ਕਰਿਓ ਕਿ ਅਸੀਂ ਮੇਲਾ ਵੇਖਣ ਆਏ ਆ, ਕੋਈ ਚੀਜ਼ ਅਨੋਖੀ ਲੈ ਚੱਲੀਏ, ਬੱਚਿਆਂ ਨੇ ਸਾਥੋਂ ਮੰਗਣੀ ਹੈ, ਗੀ ਜੇਬ ਵਿੱਚ ਪਾ ਕੇ ਤੁਰ ਚੱਲੀਏ। ਇੱਥੇ ਵੀ ਛੱਡ ਕੇ ਜਾਵਾਂਗੇ, ਉੱਥੋਂ ਵੀ ਲੈ ਕੇ ਆਏ ਆ, ਕੋਈ ਚੀਜ਼ ਅਨੋਖੀ ਲੈ ਚੱਲੀਏ, ਤਾਂ ਕਿ ਮੇਲਾ ਵੇਖਣ ਆਏ ਆ ਤੇ ਨਾਲ ਚੀਜ਼ ਅਨੋਖੀ ਲੈ ਚੱਲੀਏ। ਇਹ ਕਿਸੇ ਨੇ ਲਿਖਿਆ ਸੀ ਤੇ ਕਿਹਾ ਸੀ ਕਿ ਜਦੋਂ ਤੁਰੀਏ ਕੋਈ ਚੀਜ਼ ਲੈ ਕੇ ਚੱਲੀਏ, ਯਾਦ ਕਰੀਏ, ਆਪਾਂ ਹਮੇਸ਼ਾ ਲੈ ਕੇ ਜਾਂਦੇ ਆ। ਇੱਥੇ ਚਲੋ ਕੇ ਮਾਰਟ ਨੇ, ਬੱਚਿਆਂ ਲਈ ਕੁਛ ਨਾ ਕੁਛ ਲੈ ਕੇ ਜਾਣਾ ਪੈਂਦਾ। ਤੇ ਮੇਲੇ ਦੇ ਵਿੱਚ ਆਏ ਆ, ਪਹਿਲੇ ਸ਼ਖਸ ਨੂੰ ਮਿਲੇ ਤੇ ਮੇਲੇ ਦੇ ਵਿੱਚ ਜਦੋਂ ਰੌਣਕਾਂ ਲੈਂਦੇ ਨੇ ਤੇ ਚੜ੍ਹਦੇ ਲਹਿੰਦੇ ਪੰਜਾਬ ਦੇ ਵਿੱਚ ਮੇਲੇ ਮਸ਼ਹੂਰ ਨੇ, ਤੇ ਮੇਲਿਆਂ ਦੇ ਵਿੱਚੋਂ ਉੱਭਰ ਕੇ ਮੇਲਿਆਂ ਦੇ ਵਿੱਚ ਲੋਕ ਜਿਹੜੇ ਇਕੱਠੇ ਹੁੰਦੇ ਨੇ, ਉਹ ਮਿਡਲ ਕਲਾਸ ਵੀ ਹੁੰਦੇ ਨੇ, ਅਪਰ ਕਲਾਸ ਵੀ ਹੁੰਦੇ ਨੇ, ਤੇ ਹਰੇਕ ਕਲਾਸ ਦੇ ਉੱਥੇ ਮੌਜੂਦ ਹੁੰਦੇ ਨੇ। ਉਹਨਾਂ ਨੂੰ ਪਿਆਰ ਜਿਹੜਾ ਜਿਹੜੇ ਕਲਾਕਾਰ ਨੂੰ ਮਿਲੇ ਨਾ, ਉਹ ਵੱਖਰੇ ਕਲਾਕਾਰ ਹੁੰਦੇ ਨੇ। ਉਹਨਾਂ ਵਿੱਚੋਂ ਨੇ ਸਾਡੇ ਕੰਵਰਪਾਲ ਸਿੰਘ ਗਰੇਵਾਲ ਬਾਈ ਜੀ, ਜਿਨ੍ਹਾਂ ਨੂੰ ਕੰਵਰ ਗਰੇਵਾਲ ਦੇ ਨਾਮ ਤੇ ਜਾਣਿਆ ਜਾਂਦਾ ਹੈ। ਉਹਨਾਂ ਦੇ ਨਾਮ ਤੇ ਤਾੜੀਆਂ। ਅੱਜ ਚੜ੍ਹਦੇ ਲਹਿੰਦੇ ਪੰਜਾਬ ਦੇ ਵਿਚਕਾਰ ਬੈਠੇ ਨੇ। ਬਾਈ ਜੀ, ਕੀ ਕਹੋਗੇ?
ਮੈਨੂੰ ਬਹੁਤ ਚਾਅ ਹੈ ਜੀ ਸੱਚੀ, ਔਰ ਮੈਨੂੰ ਅੱਜ ਦਾ ਨਹੀਂ, ਮੈਨੂੰ ਤਾਂ ਕੱਲ੍ਹ ਦਾ ਹੀ ਚਾਅ ਸੀ, ਕਿਉਂਕਿ ਕੱਲ੍ਹ ਜਦੋਂ ਸ਼ਾਮ ਆਇਆ ਨੂੰ ਬੰਟੀ ਵੀਰ ਹੋਰਾਂ ਨਾਲ ਗੱਲ ਹੋਈ ਸੀ, ਦੱਸਿਆ ਸੀ ਕਿ ਭਰਾਵਾਂ ਨੇ ਇੱਦਾਂ ਦਾਵਤ ਤੇ। ਸੋ ਔਰ ਮੈਨੂੰ ਹੁਣ ਤੋਂ ਨਹੀਂ, ਮੈਨੂੰ ਬਚਪਨ ਤੋਂ ਹੀ ਹੈ। ਅਹ ਮੇਰਾ ਸਭ ਤੋਂ ਪਹਿਲਾਂ ਜਿਹੜਾ ਅਹ ਇਸ ਘਰਾਣੇ ਦਾ ਮੇਰਾ ਦੋਸਤ ਸੀ ਸ਼ੈਂਬਰ, ਮੇਰੇ ਪਿੰਡ ਦਾ, ਮੇਰਾ ਪੰਜਾਬ ਦੇ ਵਿੱਚ ਬਠਿੰਡਾ ਜ਼ਿਲ੍ਹਾ ਹੈ, ਸੋ ਮਹਿਮਾ ਸਵਾਈ ਪਿੰਡ ਹੈ ਮੇਰਾ ਉੱਥੇ। ਤੇ ਪਿੰਡ ਸਾਡੇ ਉਹ ਸ਼ੈਂਬਰ ਪਾਉਂਦਾ ਹੁੰਦਾ ਸੀ ਕਬੂਤਰਾਂ ਦੀਆਂ ਬਾਜ਼ੀਆਂ, ਸਾਰਾ ਦਿਨ ਕਬੂਤਰ ਉਡਾ ਲਏ, ਫਿਰ ਬਹਾ ਲਏ ਛਤਰੀ ਤੇ, ਫਿਰ ਉਡਾ ਲਏ। ਤੇ ਮੇਰੀ ਹੌਲੀ ਹੌਲੀ ਉਹਦੇ ਨਾਲ ਯਾਰੀ ਪੈ ਗਈ ਤੇ ਉਹਦੀ ਅੰਮੀ ਬਹੁਤ ਸੋਹਣਾ ਗਾਉਂਦੀ ਸੀ ਤੇ ਉਹ ਮੇਰੇ ਅੰਦਰ ਵੀ ਉਹੀ ਚਿਣਗ ਸੀ, ਤਾਂ ਉਹ ਮੇਰਾ ਪਹਿਲਾ ਦੋਸਤ ਬਣਿਆ। ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਕਿ ਮੈਂ ਜ਼ਿਆਦਾ ਖਾਨ ਸਾਹਿਬ ਲੋਕਾਂ 'ਚ ਹੀ ਰਿਹਾ ਤੇ ਉਹੀ ਸੰਗੀਤ, ਬਠਿੰਡੇ ਬਹੁਤ ਵੱਡਾ ਘਰਾਣਾ ਆਪਣੇ ਉੱਥੇ, ਸੋ ਪਟਿਆਲੇ ਘਰਾਣੇ ਵਾਲੇ ਹੋ ਗਏ ਜਾਂ ਫਿਰ ਰਾਮਪੁਰੇ ਵਾਲੇ ਪਾਸਿਓਂ ਉਧਰ ਖਾਸ ਖਾਨ ਸਾਹਿਬ ਲੋਕਾਂ 'ਚ ਰਹਿਣ ਦਾ ਮੈਨੂੰ ਮਿਲਿਆ ਸਮਾਂ। ਤੇ ਹੁਣ ਵੀ ਸਟੇਜ ਦੇ ਉੱਪਰ ਯਾਨੀ ਦੋ ਤਿੰਨ ਮੁੰਡੇ ਜਿਹੜੇ ਹੈਗੇ ਆ ਉਹ ਇਸ ਘਰਾਣੇ ਦੇ, ਤੇ ਮੈਨੂੰ ਸ਼ੁਰੂ ਤੋਂ ਹੀ ਇਸ਼ਕ ਰਿਹਾ ਹੈ। ਤੇ ਉਹ ਮੇਰੇ ਇੱਕ ਥਾਟ ਪ੍ਰੋਸੈਸ 'ਚ ਹੀ ਬਣੀ ਹੋਈ ਹੈ ਕਿ ਕਿ ਇਹਨਾਂ ਦਾ ਮੇਰੇ ਆਸ-ਪਾਸ ਹੋਣਾ ਜਾਂ ਮੇਰਾ ਇਹਨਾਂ 'ਚ ਹੋਣਾ ਬੜਾ ਲਾਜ਼ਮੀ ਹੈ। ਹਾਂ, ਮੇਰਾ ਬੜਾ ਲਾਜ਼ਮੀ ਹੈ ਤੇ ਉਹ ਸ਼ੁਰੂ ਤੋਂ ਇੱਕ ਬਣੀ ਹੋਈ ਹੈ ਚੀਜ਼। ਤੇ ਮੈਂ ਅਕਸਰ ਹੀ ਜਦੋਂ ਏਦਾਂ ਬੈਠਦਾ ਆ ਕੇ ਤਾਂ ਮੈਨੂੰ ਮੈਨੂੰ ਆਪਣਾ ਆਪ ਵੀ ਬਹੁਤ ਵੱਡਾ ਵੱਡਾ ਜਿਹਾ ਲੱਗਣ ਲੱਗ ਜਾਂਦਾ। ਅੱਜ ਵੀ ਹੁਣ ਜਦੋਂ ਮੈਂ ਬੈਠਾ ਉੱਥੇ ਗੱਲਾਂ ਸੁਣ ਰਿਹਾ ਸੀ, ਔਰ ਮੈਨੂੰ ਚਾਅ ਹੁੰਦਾ, ਜਿਵੇਂ ਅੱਜ ਹੁਣ ਮੈਨੂੰ ਪਤਾ ਸੀ ਨਾ ਕੱਲ੍ਹ ਦਾ ਕਿ ਮੈਂ ਵੀ ਉਹ ਸਾਰੇ ਪਾਕਿਸਤਾਨ ਉੱਧਰਲੇ ਪੰਜਾਬ ਦੇ ਜਾਂ ਹੋਰ ਸਟੇਟਾਂ ਦੇ ਸੱਜਣ ਮਿੱਤਰ ਨੇ ਸਾਰੇ, ਮੈਨੂੰ ਇਹੀ ਚਾਅ ਸੀ ਮੈਂ ਉਹਨਾਂ ਤੋਂ ਗੱਲਾਂ ਸੁਣੂੰ। ਅੱਜ ਵੀ ਮੈਂ ਅਸਲਮ ਸਾਹਿਬ ਨੂੰ ਆਖਿਆ, ਮੈਂ ਜਦੋਂ ਉਹਨਾਂ ਨੇ ਖਾਨ ਸਾਹਿਬ ਦੀ ਗੱਲ ਕੀਤੀ ਤੇ ਉਹ ਚਾਅ ਹੀ ਸੀ ਮੈਂ ਕਿਹਾ ਜੀ ਉਹਨਾਂ ਦੀਆਂ ਗੱਲਾਂ ਸੁਣਾਓ। ਹੈਂ, ਜਦੋਂ ਇੱਕ ਸੱਜਣ ਸਾਡੇ ਹੋਰ ਬੈਠੇ ਇੱਥੇ ਸੁਨੱਖੇ ਜੇ ਉੱਧਰ ਬੈਠੇ, ਉਹ ਕਹਿੰਦੇ ਸੀ ਮੇਰੇ ਫਾਦਰ ਸਾਹਿਬ ਦੀ ਖਾਨ ਸਾਹਿਬ ਨਾਲ ਯਾਰੀ ਸੀ। ਸੋ ਬਸ ਉਹ ਚਾਅ ਹੈ ਨਾ, ਇਹ ਮੈਨੂੰ ਸ਼ੇਅਰ ਕਰਨੇ ਬੜੇ ਚੰਗੇ ਲੱਗਦੇ ਆ। ਬਾਕੀ ਇਹ ਹੈ ਜੀ, ਉਸ ਤੋਂ ਵੀ ਉੱਪਰ ਦੀ ਗੱਲ ਕਰੀਏ ਤਾਂ ਸਾਰੇ ਸਾਰਾ ਬ੍ਰਹਿਮੰਡ ਹੀ ਇੱਕ ਹੈ ਜੀ, ਹੈ ਨਾ। ਇੱਥੇ ਕੋਈ ਇਕੱਲੀ ਹਿੰਦੁਸਤਾਨ ਪਾਕਿਸਤਾਨ ਦੀ ਬਾਤ ਵੀ ਨਹੀਂ, ਸਾਰੇ ਇੱਕ ਹੈ। ਤੇ ਬਾਕੀ ਇਹਨਾਂ ਨੂੰ ਸਾਹਿਬ ਜੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਇਸ ਕਿਤਾਬ ਦੀ। ਤੇ ਇਹ ਯਾਤਰਾ ਹੀ ਹੈ, ਜ਼ਿੰਦਗੀ ਹੋਈ ਹੈ, ਕਿਤਾਬ ਤਾਂ ਕਾਹਦੀ ਹੈ।
ਸਰ ਅਸੀਂ ਵੀ ਲੱਕੀ ਹਾਂ, ਮੈਨੂੰ ਲੱਗਦਾ ਤੁਸੀਂ ਵੀ ਲੱਕੀ ਹੋਵੋਗੇ ਕਿ ਪਹਿਲੀ ਮੌਕਾ ਚੜ੍ਹਦਾ ਲਹਿੰਦਾ ਪੰਜਾਬ ਇਕੱਠਾ ਜਸ਼ਨ ਮਨਾ ਰਹੇ। ਇੱਕ ਫਨਕਾਰ ਬੈਠੇ ਆ ਪੰਜਾਬ ਦੇ, ਇੱਕ ਦੂਜੇ ਪੰਜਾਬ ਦੇ ਫਨਕਾਰ ਬੈਠੇ ਆ। ਤੇ ਅੱਜ ਦਾ ਜਿਹੜਾ ਸਿਲਸਿਲਾ ਇਹ ਸੀਗਾ ਕਿ ਬਾਈ ਜੀ ਦੇ ਨਾਲ ਗੱਲਬਾਤ ਕਰਨ ਨੂੰ ਚੜ੍ਹਦਾ ਲਹਿੰਦਾ ਪੰਜਾਬ ਇਕੱਠਾ ਹੋਇਆ ਤੇ ਉਹਨਾਂ ਦੀਆਂ ਦਿਲ ਦੀਆਂ ਗੱਲਾਂ ਕੋਈ ਪੁੱਛਣਾ ਚਾਹੁੰਦਾ ਕੁਛ ਤਾਂ ਬਾਈ ਜੀ ਜ਼ਰੂਰ ਜਵਾਬ ਦੇਣਗੇ। ਕੋਈ ਕੁਛ ਵੀ ਪੁੱਛਣਾ ਤੁਸੀਂ ਬਾਈ ਜੀ ਨੂੰ ਤਾਂ ਦੱਸ ਦਿਓ ਪਲੀਜ਼, ਅਸੀਂ ਮਾਈਕ ਲੈ ਕੇ ਉੱਥੇ ਆ ਜਾਈਏ। ਕੋਈ ਪੁੱਛਣਾ ਚਾਹੁੰਦਾ ਹੋਵੇ, ਬਾਈ ਜੀ ਨਾਲ ਗੱਲ ਕਰਨੀ ਹੋਵੇ ਕੋਈ ਵੀ, ਕਿਉਂਕਿ ਇੱਕ ਕਹਿ ਲਓ ਕਿ ਮਿੱਟੀ ਨਾਲ ਜੁੜੇ ਹੋਏ ਫਨਕਾਰ ਨੇ ਹਨਾ, ਜਿਨ੍ਹਾਂ ਨੇ ਕਦੇ ਕੋਈ ਮਲਾਲ ਹੀ ਨਹੀਂ ਕੀਤਾ। ਮੇਰੇ ਹਿਸਾਬ ਨਾਲ ਹਨਾਨ ਭਾਈਜਾਨ ਜ਼ਰੂਰ ਪੁੱਛਣਗੇ ਤੇ ਹਨਾਨ ਭਾਈਜਾਨ ਨੂੰ ਮੌਕਾ ਪਹਿਲਾਂ ਦਿੱਤਾ ਜਾਵੇ ਕਿਉਂਕਿ ਇਹਨਾਂ ਕਰਕੇ ਜੁੜੇ ਆਪਾਂ। ਹਨਾਨ ਭਾਈਜਾਨ ਦੇ ਨਾਮ ਤੇ ਤਾੜੀ ਮਾਰ ਦਿਓ। ਕੀ ਪੁੱਛਣਾ ਚਾਹੋਗੇ ਤੁਸੀਂ?
Thank you so much ਜੀ। ਪਹਿਲੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮਹਿਮਾਨੇ ਗਰਾਮੀ ਦਾ ਸਾਰਿਆਂ ਦਾ, ਖਸੂਸਨ ਭੁੱਟਾ ਸਾਹਿਬ ਦਾ, ਕੰਵਰ ਗਰੇਵਾਲ ਜੀ ਦਾ, ਜਿਹੜਾ ਇੰਨਾ ਆਪਣਾ ਸਮਾਂ ਕੱਢ ਕੇ ਸਾਡੇ ਵਿੱਚ ਤਸ਼ਰੀਫ ਲੈ ਕੇ ਆਏ ਜੀ। ਤੇ ਤੁਹਾਡੀਆਂ ਕੋਈ ਨਵਾਂ ਨਹੀਂ ਜੀ ਅੱਜ ਲਹਿੰਦਾ ਤੇ ਚੜ੍ਹਦਾ ਪੰਜਾਬ ਇਕੱਠਾ ਹੋਇਆ, ਤੁਹਾਡੀਆਂ ਸ਼ੁਰੂ ਤੋਂ ਹੀ ਕਾਵਿਸ਼ਾਂ ਰਹੀਆਂ ਨੇ ਤੇ ਸਾਡੀ ਤੇ ਇਹੀ ਅਰਦਾਸ ਆ ਮਹਾਰਾਜ ਕੋਲ ਕਿ ਤੁਹਾ- ਇਹ ਕੋਸ਼ਿਸ਼ਾਂ ਤੁਹਾਡੀਆਂ ਜਾਰੀ ਰਹਿਣ। ਤੇ ਤੁਸੀਂ ਦੱਸੋ ਜੀ ਇਸ ਬਾਰੇ 'ਚ ਤੁਹਾਡੀਆਂ ਹੋਰ ਕੀ, ਤੁਸੀਂ ਕੀ ਕੁਝ ਕਰ ਸਕਦੇ ਆ ਦੋਨਾਂ ਪੰਜਾਬਾਂ ਨੂੰ ਮਿਲਾਉਣ ਵਾਸਤੇ ਚੀਜ਼ਾਂ ਨੂੰ? ਇਹ ਗੀਤ ਇੱਕ ਤੁਹਾਡਾ ਪੈਗਾਮ ਹੈ, ਰਾਈਟਿੰਗ ਤੁਹਾਡਾ ਪੈਗਾਮ ਹੈ, ਹੋਰ ਕੀ ਚੀਜ਼ਾਂ ਹੋਰ ਤੁਸੀਂ ਕਰ ਸਕਦੇ ਆ? ਜਿਸ ਤਰ੍ਹਾਂ ਭੁੱਟਾ ਸਾਹਿਬ ਨੇ ਕਿਤਾਬ ਲਿਖੀ ਹੈ ਜੀ, ਉਸ ਤਰ੍ਹਾਂ ਦਾ ਤੁਸੀਂ ਵੀ ਕੋਈ ਇਕਦਾਮ ਕਰੋਗੇ ਜੀ?
ਲਾਜ਼ਮੀ ਵੱਡੇ ਬਾਈ। ਬਾਕੀ ਇਹ ਹੈ ਕਿ ਇੱਕ ਫਨਕਾਰ ਹੋਣ ਦੇ ਨਾਤੇ, ਸੰਗੀਤ ਦਾ ਆਸ਼ਿਕ ਹੋਣ ਦੇ ਨਾਤੇ ਮੈਂ ਇਹ ਗੱਲ ਕਦੇ ਮੰਨੀ ਹੋਈ ਨਹੀਂ ਕਿ ਅਸੀਂ ਦੋ,
ਹੂੰ
ਕਿਉਂਕਿ
Very good.
ਕੰਧਾਂ ਦੇ ਬਾਰਡਰ ਹੋ ਸਕਦੇ ਜੀ, ਤਾਰਾਂ ਦੇ ਬਾਰਡਰ ਹੋ ਸਕਦੇ, ਸਵਰ ਦਾ ਕੋਈ ਬਾਰਡਰ ਨਹੀਂ ਹੋ ਸਕਦਾ। ਔਰ ਇਹ ਕਿਸੇ ਦੀ ਪਕੜ 'ਚ ਵੀ ਨਹੀਂ ਆਉਂਦਾ। ਕੋਈ ਤਖਤੋ ਤਾਜ ਤੇ ਕੋਈ ਵੀ ਬੈਠਾ ਹੋਵੇ, ਮੇਰੇ ਲਈ ਸਾਰੇ ਅਦਬ ਸਤਿਕਾਰ ਯੋਗ ਨੇ ਸਾਰੇ, ਪਰ ਇਹ ਕਿਸੇ ਦੀ ਪਕੜ ਆਉਣ ਵਾਲਾ ਹੈ ਨਹੀਂ, ਹੈ ਨਾ, ਕਿਉਂਕਿ ਅਸੀਂ ਤਾਂ ਬਚਪਨ ਤੋਂ ਹੀ ਉਧਰਲੇ ਗਵੱਈਆਂ ਨੂੰ ਸੁਣਦੇ ਹਾਂ। ਤੇ ਹਾਂ, ਇੱਕ ਗੱਲ ਦਾ ਜ਼ਰੂਰ ਮਨ 'ਚ ਆਉਂਦਾ ਹੈ, ਜਦੋਂ ਮੈਂ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀ, ਮੈਂ punjabi ਯੂਨੀਵਰਸਿਟੀ ਪਟਿਆਲੇ ਪੜ੍ਹਿਆ ਜੀ, ਉਦੋਂ ਜ਼ਰੂਰ ਉੱਥੇ ਪ੍ਰੋਫੈਸਰ ਸਾਹਿਬ ਗੱਲ ਕਰਦੇ ਹੁੰਦੇ ਸੀ ਕਿ ਕਿ ਲਾਹੌਰ ਸਾਡਾ ਸਾਡਾ ਹੱਬ ਸੀ, ਸੰਗੀਤ ਦਾ ਹੱਬ ਸੀ ਉਹ ਸਾਡਾ, ਸਾਡੀ ਇੰਡਸਟਰੀ ਸੀ ਲਾਹੌਰ। ਉਸ ਗੱਲ ਦਾ ਜ਼ਰੂਰ ਕਦੇ ਕਦੇ ਆਉਂਦਾ ਕਿ ਕਾਸ਼ ਕਦੇ ਦਿਨ ਉਹ ਫੇਰ ਆਉਣ, ਉੱਧਰ ਤਾਂ ਫੇਰ ਉਹ ਸਲਾਮਤ ਹੈ। ਅਸੀਂ ਬਹੁਤ ਮਿਸ ਕਰਦੇ ਹਾਂ ਇੱਧਰੋਂ ਜਦੋਂ ਇੱਧਰਲੇ ਪੰਜਾਬ ਆਉਣੇ ਕਿ ਹੁਣ ਸਾਡੇ ਕੋਲ ਲਾਹੌਰ ਨਹੀਂ ਹੈ। ਹੈ ਉਹ ਗਵੱਈਆਂ ਤੋਂ ਗੜ੍ਹ ਹੈ ਜੀ, ਉਹ ਪਿੰਡ ਹੀ ਐਸਾ ਉਹ ਲਾਹੌਰ ਕਿ ਉੱਥੋਂ ਦੀ ਆਬੋ ਹਵਾ 'ਚ ਉਹ ਮਾਹੌਲ ਹੀ ਹੋਰ ਹੈ ਜੀ। ਹੈ ਸੋ ਤਾਂ ਉਮਰ ਲੱਗੇ ਰਵਾਂਗੇ ਬਾਈ, ਹਨਾ, ਤੇ ਬਾਕੀ ਬਾਅਦ ਇਸ਼ਕ ਦੀ ਕਰਾਂਗੇ। ਅਸੀਂ ਤਾਂ ਉਹ ਸਗੋਂ ਦੀ ਜਦੋਂ ਉਦੋਂ ਹੜ੍ਹ ਆਏ ਇੱਧਰਲੇ ਪੰਜਾਬ 'ਚ ਤੇ ਜਦੋਂ ਗੇਟ ਖੋਲ੍ਹੇ ਤਾਂ ਅਸੀਂ ਅਸੀਂ ਸਟੂਡੀਓ 'ਚ ਬੈਠੇ ਸੀ, ਕੁਛ ਹੋਰ ਕਰ ਰਹੇ ਸੀ, ਕਿਸੇ ਹੋਰ ਕੰਪੋਜੀਸ਼ਨ ਤੇ ਕੰਮ ਕਰ ਰਹੇ ਸੀ, ਤਾਂ ਉਹ ਬੈਠੇ ਬੈਠੇ ਮੇਰੇ ਦੋਸਤ ਨੇ ਖਬਰ ਪੜ੍ਹੀ, ਕਹਿੰਦਾ ਵੀ ਉੱਧਰੋਂ ਪਾਕਿਸਤਾਨ ਨੂੰ ਭਰਾਵਾਂ ਨੇ ਗੇਟ ਖੋਲ੍ਹਤੇ ਤੇ ਪਾਣੀ ਉੱਧਰ ਲਿਜਾ ਰਹੇ।
ਜੀ, ਬਿਲਕੁਲ ਜੀ, ਹਾਂਜੀ,
ਤਾਂ ਮੈਂ ਤਦ ਹੀ ਉੱਥੇ ਮੇਰੇ ਕੋਲ ਇੱਕ ਸ਼ਾਇਰ ਬੈਠਾ ਸੀ, ਮੈਂ ਕਿਹਾ ਯਾਰ ਤੂੰ ਕੁਛ ਲਿਖ ਸਕਦਾ, ਮੈਂ ਕੁਛ ਗਾ ਕੇ ਭੇਜਣਾ ਚਾਹੁੰਦਾ ਉਹਨਾਂ ਪਰਿਵਾਰਾਂ ਨੂੰ। ਹਾਂ, ਸੋ ਅਸੀਂ ਇਕੱਲਾ ਪਾਣੀ ਨਹੀਂ ਪਿਆਰ ਭੇਜ ਰਹੇ ਹਾਂ।
ਬਹੁਤ ਮਸ਼ਹੂਰ ਹੋਏ ਜੀ।
ਸੋ ਬੜਾ ਉਹ ਫਿਰ ਇੱਕ ਫੀਲ ਸੀ।
ਦੋ ਬੋਲ ਹੋ ਜਾਣ ਬਾਈ ਜੀ, ਦੋ ਲਾਈਵ ਸੁਣਨ ਦਾ ਮੌਕਾ ਮਿਲਦਾ ਹੈ, ਕਿਉਂ ਗਵਾਈਏ।
ਉਹ ਜਿਵੇਂ ਤੁਸੀਂ ਬੂਹੇ ਖੋਲੇ ਉਹ ਪਾਣੀਆਂ ਦੇ ਵਾਸਤੇ, ਸ਼ਾਲਾ ਮੇਰੇ ਪਿੰਡ ਤੋਂ ਲਾਹੌਰ ਜਾਣ ਰਾਸਤੇ।
ਵਾਹ।
ਉਹ ਜਿਵੇਂ ਤੁਸੀਂ ਬੂਹੇ ਖੋਲੇ ਪਾਣੀਆਂ ਦੇ ਵਾਸਤੇ, ਸ਼ਾਲਾ ਮੇਰੇ ਪਿੰਡ ਤੋਂ ਲਾਹੌਰ ਜਾਣ ਰਾਸਤੇ। ਸਜਦੇ ਦੇ ਨਾਲ, ਸਜਦੇ ਦੇ ਨਾਲ ਸਤਿਕਾਰ ਭੇਜ ਰਹੇ ਹਾਂ, ਅਸੀਂ ਕੱਲਾ ਪਾਣੀ ਨੀ ਪਿਆਰ ਭੇਜ ਰਹੇ ਹਾਂ, ਅਸੀਂ ਕੱਲਾ ਪਾਣੀ ਨੀ ਪਿਆਰ ਭੇਜ ਰਹੇ ਹਾਂ।
Very nice.
ਜਿਨ੍ਹਾਂ ਦੇ ਦਿਲਾਂ ਦੇ ਵਿੱਚ ਪਿਆਰ ਹੈਗਾ ਨਾ ਦੋਨਾਂ ਪੰਜਾਬਾਂ ਵਾਸਤੇ, ਉਹਨਾਂ ਦੇ ਰੋਂਗਟੇ ਖੜੇ ਹੋ ਜਾਂਦੇ। ਮੇਰੇ ਤਾਂ ਹੁੰਦੇ ਨੇ, ਕਿਉਂਕਿ ਮੈਂ ਜਦੋਂ ਵੀ ਇਹ ਗਾਣਾ ਸੁਣਾ ਮੇਰੇ ਹਰ ਵਾਰ ਹੁੰਦੇ ਨੇ।
ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਵਾ ਤੁਹਾਡਾ। ਕੋਈ ਹੋਰ ਬਾਈ ਜੀ ਸਾਡੇ ਸਵਾਲ, ਕੋਈ ਫਰਮਾਇਸ਼?
ਬਸ ਸਰ ਜੀ, ਅਸੀਂ ਅਗਰ ਕੋਸ਼ਿਸ਼ ਕਰਾਂ, ਜ਼ਫਰ ਭਾਈ ਬੈਠੇ, ਡਾਕਟਰ ਸਾਹਿਬ ਬੈਠੇ, doctor Sahib is well connected, Hanan ਬੈਠਾ ਹੈ, ਤੇ ਕੋਈ ਕੋਸ਼ਿਸ਼ ਕਰੀ ਤੇ ਤੁਹਾਡਾ ਕੋਈ ਪਾਕਿਸਤਾਨ ਵਿੱਚ ਅਸੀਂ ਸ਼ੋਅ ਕਰਾਈਏ ਤੇ would you accept our invitation?
ਜੀ।
Doctor, ਅਸੀਂ ਭੁੱਟਾ ਸਾਹਿਬ ਨੂੰ ਵੀ ਕਹਾਂਗੇ, ਜ਼ਫਰ ਭਾਈ is well connected, Hanan ਹੈ, ਅਸੀਂ ਵੀ ਕਰਾਂਗੇ ਤੇ ਅਸੀਂ ਚਾਹੁੰਦੇ ਕਿ ਇੱਕ ਸ਼ੋਅ ਨਾ ਪਾਕਿਸਤਾਨ ਲਾਹੌਰ ਦੇ ਵਿੱਚ ਇੱਕ ਸ਼ੋਅ ਹੋਵੇ ਤੁਹਾਡਾ। ਤੇ how would you how would you respond to
ਅਸੀਂ ਤੁਹਾਡੇ ਅਸੀਂ ਤੁਸੀਂ ਜੀ ਇਹ ਤਾਂ ਛੱਡੋ, ਅਸੀਂ ਤਾਂ ਤੁਹਾਡੇ ਕਰਜ਼ਦਾਰ ਹੋ ਜਾਵਾਂਗੇ ਸਾਰੀ ਉਮਰ ਲਈ।
ਓਹੋ
ਅਸੀਂ ਕਰਨਾ ਹੈ ਕੋਸ਼ਿਸ਼, we will start it.
ਜੀ ਲਾਜ਼ਮੀ। ਮੇਰਾ ਮੇਰਾ ਐਕਚੁਅਲੀ ਉਧਰ ਨਾ ਬਈ ਕੋਈ ਇਹ ਨਹੀਂ ਹੈ ਕਿ ਕੋਈ ਬਹੁਤ ਵੱਡੇ ਪਲੇਟਫਾਰਮ ਤੇ ਜਾ ਕੇ ਗਾਉਣ ਦਾ ਮਨ ਹੈ। ਨੋ, ਮੇਰਾ ਪਿੰਡਾਂ 'ਚ ਪਿੰਡਾਂ 'ਚ ਗਾਉਣ, ਹਜੇ ਜਿਹੜੇ ਪਿੰਡਾਂ 'ਚ ਖੰਭੇ ਵੀ ਨਾ ਲੱਗੇ ਬਿਜਲੀ ਵਾਲੇ, ਮੇਰਾ ਉਹਨਾਂ
ਨਹੀਂ ਨਹੀਂ, ਇਹੀ ਗੱਲ ਹੈ।
ਉੱਥੇ ਜਾਣ ਦਾ ਮਨ।
ਪਿੰਡਾਂ 'ਚ ਮੰਜਿਆਂ ਤੇ ਬਹਿ ਕੇ ਗਾਉਣ ਦਾ ਮਨ ਹੈ ਕਿ ਉੱਥੇ ਬੈਠ ਕੇ ਗਾਈਏ।
ਨਹੀਂ, ਸਾਡੇ ਪਾਕਿਸਤਾਨ ਵਿੱਚ ਤੁਹਾਡੇ ਬਹੁਤ ਫੈਨ ਹੈਗੇ ਤੇ ਬਹੁਤ ਉਹ ਸੂਫੀ ਸਿੰਗਿੰਗ ਦੇ ਨਾਲ ਪਾਕਿਸਤਾਨ ਵੈਸੇ ਹੀ ਬਹੁਤ ਜ਼ਿਆਦਾ ਲੋਕ ਫੈਨ ਹੈਗੇ ਤੇ ਤੁਸੀਂ ਬੁੱਲੇ ਸ਼ਾਹ ਨੂੰ ਬਹੁਤ ਸੁ- ਗਾਉਂਦੇ ਹੋ, ਬਹੁਤ ਪੜ੍ਹਦੇ ਹੋ ਤੇ ਵੀਲ do something ਤੇ ਜਲਦੀ ਹਨਾਨ ਤੁਹਾਡੇ ਨਾਲ ਕੰਟੈਕਟ ਵੀ ਰਹੇਗਾ।
ਸੋ ਜੀ ਜੀ ਬੇਸ਼ੱਕ ਬੇਸ਼ੱਕ, ਮੈਂ ਇੰਤਜ਼ਾਰ 'ਚ ਰਹੂੰਗਾ ਜੀ, ਲਾਜ਼ਮੀ।
Thank you.
Thank you. ਅੱਗੇ ਅਸੀਂ ਗੱਲ ਕਰ ਰਹੇ ਸੀ ਸ਼ਹਿਰੋ ਸ਼ਾਇਰੀ ਦੀ, ਤੇ ਮੈਂ ਭੁੱਟਾ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਜਦੋਂ ਕੰਵਰ ਜੀ ਆਉਣਗੇ ਤਾਂ ਆਪਾਂ ਕੋਈ ਸ਼ਹਿਰੋ ਸ਼ਾਇਰੀ ਦੀ ਮਹਿਫਲ ਰੱਖਾਂਗੇ, ਕੋਈ ਦੋ ਚਾਰ ਸ਼ੇਅਰ ਸੁਣਾਏ ਸੁਣਾਏ ਜਾਣਗੇ, ਆਪਸ ਵਿੱਚ ਤਬਾਦਲੇ ਹੋਣਗੇ। ਤੇ ਭੁੱਟਾ ਸਾਹਿਬ ਨੂੰ ਰਿਕੁਐਸਟ ਕਰਦੇ ਹਾਂ ਕੋਈ ਸ਼ੇਅਰ ਸੁਣਾਉਣਾ ਸ਼ੁਰੂ ਕਰਨ ਜੀ, ਤਾਂ ਕਿ ਇਸ ਮਹਿਫਲ ਨੂੰ ਅੱਗੇ ਵਧਾਇਆ ਜਾਏ।
ਤੁਸੀਂ ਲਾਓ ਭਾਗ ਸਾਨੂੰ ਸਾਰਿਆਂ ਨੂੰ।
ਮਹਿਫਿਲ
ਇਹ ਮੁਨੀਰ ਨਿਆਜ਼ੀ ਸਾਹਿਬ ਦਾ ਨਾਮ ਸੁਣਿਆ ਤੁਸੀਂ?
ਜਿਹਨੇ ਮੈਂ ਫਸਟ ਟਾਈਮ ਉਹਨਾਂ ਤੋਂ, ਉਸ ਦਿਨਾਂ ਤੋਂ ਸੁਣਿਆ ਸੀ।
ਜੀ ਜੀ ਜੀ। ਉਹਨਾਂ ਦੀ ਇੱਕ ਗਜ਼ਲ, ਉਹਨਾਂ ਦਾ ਇੱਕ ਨਜ਼ਮ ਹੈ ਉਹਨਾਂ ਦੀ, ਕਿਸ ਦਾ ਦੋਸ਼ ਸੀ ਕਿਸ ਦਾ ਨਹੀਂ ਸੀ, ਇਹ ਗੱਲਾਂ ਹੁਣ ਕਰਨ ਦੀਆਂ ਨਹੀਂ।
ਹੂੰ
ਕਿਸ ਦਾ ਦੋਸ਼ ਸੀ ਕਿਸ ਦਾ ਨਹੀਂ ਸੀ, ਇਹ ਗੱਲਾਂ ਹੁਣ ਕਰਨ ਦੀਆਂ ਨਹੀਂ। ਵੇਲੇ ਲੰਘ ਗਏ ਹੁਣ ਤੋਬਾ ਵਾਲੇ, ਵੇਲੇ ਲੰਘ ਗਏ ਹੁਣ ਤੋਬਾ ਵਾਲੇ, ਰਾਤਾਂ ਹੁਣ ਹੌਕੇ ਭਰਨ ਦੀਆਂ ਨਹੀਂ। ਜੋ ਹੋਇਆ ਉਹ ਤੇ ਹੋਣਾ ਹੀ ਸੀ, ਤੇ ਹੋਣੀਆਂ ਰੋਕੀਏ ਰੁਕਦੀਆਂ ਨਹੀਂ। ਜੋ ਹੋਇਆ ਉਹ ਤੇ ਹੋਣਾ ਹੀ ਸੀ, ਤੇ ਹੋਣੀਆਂ ਰੋਕੇ ਰੁਕਦੀਆਂ ਨਹੀਂ। ਇੱਕ ਵਾਰੀ ਜਦ ਸ਼ੁਰੂ ਹੋ ਜਾਏ ਤੇ ਗੱਲ ਫਿਰ ਐਵੇਂ ਮੁੱਕਦੀ ਨਹੀਂ। ਕੁਝ ਇੰਜ ਵੀ ਰਾਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮਾਂ ਦਾ ਤੌਕ ਵੀ ਸੀ। ਕੁਝ ਇੰਜ ਵੀ ਰਾਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮਾਂ ਦਾ ਤੌਕ ਵੀ ਸੀ। ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ ਸਨ, ਕੁਝ ਸਾਨੂੰ ਮਰਨ ਦਾ ਸ਼ੌਕ ਵੀ ਸੀ।
ਸ਼ੌਕ।
ਬਾਈ ਜੀ, ਤੁਹਾਡੇ ਵੱਲੋਂ ਕੁਝ ਹੋ ਜਾਏ।
ਅੱਲਾਹ ਹੋ।
ਉਹ ਜੀ ਤੁਸੀਂ ਮੁਕਾਬਲਾ ਨਾ ਕਰੋ।
ਦੇਖੋ, ਕਹਿੰਦੇ ਟੇਸਟ ਹੁੰਦਾ ਨਾ ਪਲੇਟ ਦੇ ਵਿੱਚ।
Different taste.
ਹਾਂਜੀ, ਤੇ ਪਾਕਿਸਤਾਨ ਜਦੋਂ ਅਸੀਂ ਸੁਣਦੇ ਹਾਂ ਨਾ ਤਾਂ ਦੋ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਇੱਕ ਤਾਂ ਨਨਕਾਣਾ ਸਾਹਿਬ ਹਮੇਸ਼ਾ ਜਿਹੜਾ ਅਸੀਂ ਯਾਦ ਰੱਖਦੇ ਹਾਂ, ਤੇ ਇੱਕ ਉੱਥੋਂ ਦੀ ਭਾਸ਼ਾ, ਕਿਉਂਕਿ ਅਸੀਂ ਸੁਣਦੇ ਹਾਂ ਤੇ ਫਿਰ ਨੱਚਣਾ ਗਾਣਾ, ਨੱਚਣ ਕੁੱਦਣ ਮਨ ਕਾ ਚਾਅ ਨਾ, ਗੁਰਬਾਣੀ ਕਹਿੰਦੀ ਸਾਡੀ, ਤੇ ਇੱਧਰੋਂ ਸ਼ੁਰੂ ਹੁੰਦੇ ਨੇ ਜਿਹੜੇ ਕਹਿ ਲਓ ਕਿ ਸ਼ੇਰੋ ਸ਼ਾਇਰੀ ਸਾਡੇ ਵੱਲੋਂ ਆਉਂਦੇ ਨੇ ਗਾਣੇ ਜਿਹੜੇ ਇੰਜੋਏ ਕਰਦੇ ਆ ਨਾ, ਬੈਠ ਕੇ ਵੀ ਸੁਣਨ ਵਾਲਾ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਜਿਹੜਾ ਹੈ ਉਹ ਹਮੇਸ਼ਾ ਗਾਣੇ ਸੁਣਦਾ। ਤੇ ਭਾਜੀ ਉਹ ਚੜ੍ਹਦੇ ਪੰਜਾਬ ਵੱਲੋਂ ਤੁਸੀਂ।
ਵੈਸੇ ਹੀ।
ਹਾਂਜੀ, ਗਾਣਾ ਗਾ।
ਉਸਤਾਦ ਦਾ, ਉਸਤਾਦ ਜੀ ਦਾ ਕੋਈ ਰਾ- ਨੁਸਰਤ ਸਾਹਿਬ ਦਾ ਕੋਈ ਕਲਾਮ ਜਿਹੜਾ ਤੁਹਾਨੂੰ?
ਨਹੀਂ ਨਹੀਂ, ਆਪਣਾ ਆਪਣਾ।
ਅੱਲਾ ਅੱਲਾ।
ਇੱਕ ਖਿਆਲ ਆ ਰਿਹਾ ਸੀ ਹੁਣੇ ਹੁਣੇ ਮਨ 'ਚ ਕਿ ਬੰਦ ਜ਼ੁਬਾਨਾਂ ਦੱਸ ਖਾਂ ਓਏ ਮੈਨੂੰ, ਉਹ ਕਿੱਦਾਂ ਬੋਲੀਦਾ। ਬੰਦ ਜ਼ੁਬਾਨਾਂ ਦੱਸ ਖਾਂ ਓ ਮੈਨੂੰ, ਕਿੱਦਾਂ ਬੋਲੀਦਾ। ਨੌ ਦਰਵਾਜ਼ੇ ਲੰਘ ਕੇ ਦਸਵਾਂ ਕਿੱਦਾਂ ਖੋਲੀਦਾ। ਬਿਨਾਂ ਤੇਲ ਬਿਨ ਬੱਤੀਓਂ ਦੀਵਾ ਕਿੱਥੇ ਜਗਦਾ ਏ। ਬੰਦ ਅੱਖਾਂ ਨਾਲ ਨਿਰਾਕਾਰ ਨੂੰ ਕਿੱਦਾਂ ਟੋਲੀਦਾ। ਰੋੜ ਦੇ ਬਦੀਆਂ ਬਣ ਕੇ ਆ ਜਾ, ਓ ਰੋੜ ਦੇ ਬਦੀਆਂ ਬਣ ਕੇ ਆ ਜਾ ਛੱਲ ਸਮੁੰਦਰ ਦੀ। ਨਾ ਮਸਜਿਦ ਦੀ ਨਾ ਮੰਦਰ ਦੀ, ਕੋਈ ਗੱਲ ਸੁਣਾ ਦੇ ਅੰਦਰ ਦੀ। ਨਾ ਮਸਜਿਦ ਦੀ ਨਾ ਮੰਦਰ ਦੀ, ਕੋਈ ਗੱਲ ਸੁਣਾ ਦੇ ਅੰਦਰ ਦੀ। ਓ
ਵਾਹ ਵਾਹ ਵਾਹ। ਇੱਕ ਹੋਰ ਸਾਡੇ punjabi ਦੇ ਬੜੇ ਮਸ਼ਹੂਰ ਸ਼ਾਇਰ ਸ਼ਾਇਰ ਨੇ ਮੀਆਂ ਮੁਹੰਮਦ ਬਖਸ਼ ਸਾਹਿਬ, ਉਹਨਾਂ ਦੇ ਹੈ ਨੇ ਸ਼ੇਰ। ਪਾਸੇ ਪਾਸੇ ਚਲੀ ਜਵਾਨੀ, ਪਾਸ ਨ ਸੱਦਿਆ ਯਾਰਾਂ, ਸਾਥੀ ਕੌਣ ਮੁਹੰਮਦ ਬਖਸ਼ਾ, ਦਰਦ ਵੰਡੇ ਗਮਖਾਰਾਂ। ਮਾਨ ਨ ਕਰਿਓ ਰੂਪ ਘਨੇ ਦਾ, ਵਾਰਸ ਕੌਣ ਹੁਸਨ ਦਾ, ਸਦਾ ਨ ਰਹਿਣ ਸ਼ਾਖਾਂ ਹਰੀਆਂ, ਸਦਾ ਨ ਫੁੱਲ ਚਮਨ ਦਾ, ਸਦਾ ਨ ਸ਼ੇਵਾਂ ਵਿਖਣ ਸਦਾ ਨਾ ਛੇਵਾਂ ਵਿਕਣ ਬਾਜ਼ਾਰਾਂ, ਸਦਾ ਨਾ ਰੌਣਕ ਸ਼ਹਿਰਾਂ, ਸਦਾ ਨਾ ਮੌਜ ਜਵਾਨੀ ਵਾਲੀ, ਸਦਾ ਨਾ ਨਦੀਆਂ ਨਹਿਰਾਂ, ਸਦਾ ਨਾ ਤਾਬਸ਼ ਸੂਰਜ ਵਾਲੀ, ਜੀਵਨ ਗਰ ਵਕਤ ਦੁਪਹਿਰਾਂ, ਬੇਵਫਾਈ ਰਸਮ ਮੁਹੰਮਦ ਸਦਾ ਇਹੋ ਵਿੱਚ ਦੁਹਰਾਂ, ਸਦਾ ਨਾ ਲਾਟ ਚਿਰਾਗਾਂ ਵਾਲੀ, ਸਦਾ ਨਾ ਸੋਜ਼ ਪਤੰਗਾਂ, ਸਦਾ ਉਡਾਰੀਆਂ ਨਾਲ ਕਤਾਰਾਂ ਰਬਸਨ ਕਦ ਕੁਲੰਗਾ, ਸਦਾ ਨਾ ਹੱਥ ਮਹਿੰਦੀ ਰਚੇ, ਸਦਾ ਨਾ ਛਣਕਣ ਵੰਗਾਂ, ਸਦਾ ਨਾ ਛੋਪੇ ਪਾ ਮੁਹੰਮਦ ਰਲ ਮਿਲ ਬਹਿਣਾ ਸੰਗਾਂ, ਸਦਾ ਨੀ ਮੁਰਗ ਸਦਾ ਨੀ ਮੁਰਗਾਬੀਆਂ ਬਹਿਣਾ, ਸਦਾ ਨੀ ਸਰਮਾਨੀ, ਸਦਾ ਨਾ ਸਈਆਂ ਸੈਸ ਗੁਨਾਵਾਂ, ਸਦਾ ਨਾ ਸੁਰਖੀ ਲਾਣੀ, ਲੱਖ ਹਜ਼ਾਰ ਹੁਸ ਲੱਖ ਹਜ਼ਾਰ ਬਹਾਰ ਹੁਸਨ ਦੀ ਖਾਕੋ ਵਿੱਚ ਸਮਾਣੀ, ਲਾ ਪ੍ਰੀਤ ਮੁਹੰਮਦ ਜਿਸ ਥੀਂ ਜੱਗ ਵਿੱਚ ਰਹੇ ਕਹਾਣੀ, ਮਗਰ ਸ਼ਿਕਾਰੀ ਕਰੇ ਤਿਆਰੀ ਬਾਹਰ ਚਰਿੰਦੀਆਂ ਹਰਨਾ, ਜੋ ਚੜ੍ਹਿਆ ਉਸ ਢਹਿਣਾ ਓੜਕ ਜੋ ਜੰਮਿਆ ਉਸ ਮਰਨਾ, ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਬਾਗ ਬਹਾਰਾਂ, ਸਦਾ ਨਾ ਹੁਸਨ ਜਵਾਨੀ ਕਾਇਮ, ਸਦਾ ਨਾ ਸੋਹਬਤ ਯਾਰਾਂ, ਲੋਈ ਲੋਈ ਭਰ ਲੈ ਕੁੜੀਏ ਜੇ ਤੂੰ ਭਰਨਾ ਜੇ ਤੂੰ ਭਾਂਡਾ ਭਰਨਾ, ਸ਼ਾਮ ਪਈ ਬਿਨ ਸ਼ਾਮ ਮੁਹੰਮਦ ਘਰ ਜਾਂਦੀ ਨੇ ਡਰਨਾ।
ਵਾਹ।
ਸੀ ਕੋਈ ਬੁੱਲੇ ਸ਼ਾਹ ਦਾ ਕਲਾਮ।
ਜੀ ਲਾਜ਼ਮੀ।
ਉਸਤਾਦ ਜੀ, ਤੁਹਾਨੂੰ ਕੋਈ ਗੁਲਾਮ ਅਲੀ ਸਾਹਿਬ ਨਾਲ ਬੜਾ ਇਸ਼ਕ ਹੈ ਤੇ ਸਾਨੂੰ ਤਾਂ ਪਤਾ ਹੈ ਕਿ ਉਹ ਬੜੇ ਕਿੰਨੇ, ਮਤਲਬ we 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 got a chance, Malik sir ਵੀ ਇੱਥੇ ਸੀ, ਉਹ ਆਏ ਵੀ ਇੱਥੇ ਸੀ। ਤੁਹਾਨੂੰ ਕਿਉਂ ਇਸ਼ਕ ਹੋਇਆ? ਤੁਹਾਡੇ ਇੱਕ ਮਤਲਬ do you got the chance to spend some time? ਕੁਝ ਯਾਦਾਂ ਤੁਹਾਡੇ ਕੋਲ ਹੈ ਉਸਤਾਦ ਗੁਲਾਮ ਅਲੀ?
ਨਹੀਂ, ਇੱਦਾਂ ਫਿਜ਼ੀਕਲੀ ਤਾਂ ਕਦੇ ਵੀ ਨਹੀਂ ਮਿਲੇ ਜੀ, ਨਹੀਂ ਕਦੇ ਮਿਲੇ ਨਹੀਂ ਆ।
ਨਹੀਂ ਹੈ।
ਔਰ
ਇਹ ਇਹ ਜਿਹੜਾ ਇਸ਼ਕ ਹੈ, ਉਹ ਬਸ ਰੂਹਾਨੀ ਇਸ਼ਕ ਹੈ।
ਦੇਖੋ ਜੀ, ਅਹ ਹੁਣ ਇਸ ਵਾਰੀ ਬਣਤਰ ਹੀ ਸੰਗੀਤ ਦੀ ਹੈ। ਇਸ ਭਾਂਡੇ ਨੂੰ ਹੁਣ ਉਹੀ ਭਾਂਡੇ ਚੰਗੇ ਲੱਗਦੇ ਆ ਜਿਨ੍ਹਾਂ ਦੇ ਅੰਦਰ ਉਹ ਉਹ ਚੀਜ਼ਾਂ ਨੇ। ਸੋ ਗ੍ਰੇਡ ਅਲੱਗ-ਅਲੱਗ ਹੈ ਸਾਰੇ।
ਤੇ ਉਹ ਵੀ ਰੈਂਟ ਤੇ, ਤੁਸੀਂ ਵੀ ਰੈਂਟ ਤੇ?
ਨਹੀਂ, ਦੇਖੋ ਸਾਰੇ ਰੈਂਟ ਤੇ ਹੀ ਹਨਾ, ਇੱਥੇ ਦਾਅਵੇਦਾਰੀ ਤਾਂ ਮਤਲਬ ਹੈ ਕਿ
ਨਹੀਂ ਨਹੀਂ ਤੁਸੀਂ ਕਿਹਾ ਨਹੀਂ, ਤੁਸੀਂ ਕਿਹਾ ਕੁਝ ਸਪੈਸ਼ਲ ਰੈਂਟ ਤੇ ਹੁੰਦੇ ਨੇ ਜਿਹਨੂੰ ਅੱਲਾ ਚੁਣਦਾ ਹੈ, ਉਹ ਰੈਂਟ ਦੀ ਗੱਲ ਹੋ ਰਹੀ ਹੈ।
ਉਹ ਨਹੀਂ ਜੀ, ਜੇ ਤੁਸੀਂ ਕਹੋ ਹੁਣ ਜਿਵੇਂ ਤੁਸੀਂ ਦੋਨੇ ਪਿਓ ਪੁੱਤ ਸਟੇਟ ਖੇਡੇ ਹੋ ਇਸ ਵਾਰੀ, ਮੈਨੂੰ ਨਹੀਂ ਲੱਗਦਾ ਤੁਸੀਂ ਖੇਡੇ ਹੋ, ਤੁਹਾਨੂੰ ਖਿਡਾਇਆ ਗਿਆ।
ਨਹੀਂ,
ਹਾਂਜੀ, ਸੋ ਮੈਂ ਮੈਂ ਜੇ ਮੈਨੂੰ ਜੇ ਗਵੱਈਆ ਬਣਾਤਾ ਉਹਨੇ, ਥੋੜਾ ਮਸ਼ਹੂਰ ਕਰਤਾ, ਪਰ ਅਫਸੋਸ ਦੀ ਗੱਲ ਇਹ ਹੈ ਕਿ ਕਈ ਵਾਰੀ ਫਿਰ ਸਾਨੂੰ ਰਾਜ ਕਰਨਾ ਨਹੀਂ ਆਉਂਦਾ ਜੀ।
ਇਸ ਲਈ ਤੁਸੀਂ ਸਿਲੈਕਟਡ ਹੋ।
ਮੇਰੀ ਬੇਬੇ ਇੱਕ ਬੜੀ ਖੂਬਸੂਰਤ ਬਾਤ ਮੈਨੂੰ, ਜਦੋਂ ਦਾ ਮੈਂ ਇਸ ਦੁਨੀਆ 'ਚ ਏਦਾਂ ਨਿਕਲਿਆ ਨਾ ਜੀ ਗਾਉਣ ਵਾਸਤੇ, ਮੈਂ ਪਿਛਲੇ ਦਸ ਸਾਲ ਦਾ ਕੈਰੀਅਰ ਹੈ ਜੀ ਮੇਰਾ, ਕੋਈ ਬਹੁਤ ਜ਼ਿਆਦਾ ਲੰਬਾ ਨਹੀਂ, ਔਰ ਉਹ 'ਚੋਂ ਵੀ ਦੋ ਤੁਸੀਂ ਕੋਵਿਡ ਦੇ ਕੱਢ ਦਿਓ ਜੀ, ਅੱਠ ਹੀ ਰਹਿ ਗਏ। ਅੱਠਾਂ ਸਾਲਾਂ 'ਚ ਕੋਈ ਸੈਵਨਟੀਨ ਹੰਡਰਡ ਪਲੱਸ ਸ਼ੋਜ਼ ਕੀਤੇ ਅਸੀਂ ਆਲ ਓਵਰ ਦਾ ਵਰਲਡ।
ਵਾਹ।
ਇੱਕੋ ਗੱਲ ਕਹਿੰਦੀ ਹੁੰਦੀ ਸੀ ਬੇਬੇ ਸਾਡੀ ਕਿ ਕਿ ਪੁੱਤ, ਸਾਰੀ ਚੀਜ਼ ਇਹ ਨਾ ਤਪੋ ਰਾਜ ਤਾਂ ਹੋ ਚੁੱਕਿਆ, ਹੁਣ ਵੇਖੀਂ ਕਿਤੇ ਰਾਜ ਬਹੁਤ ਨੀਵਾਂ ਹੋ ਕੇ ਕਰਦਾ।